SSP Duggal ਵੱਲੋਂ ਸੋਸ਼ਲ ਮੀਡੀਆ ਤੇ ਕੋਵਿਡ ਸੰਬੰਧੀ ਗੁੰਮਰਾਹਕੁੰਨ ਪ੍ਰਚਾਰ ਤੇ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਅਫਵਾਹ ਫੈਲਾਉਣ ਤੇ ਕੋਵਿਡ ਡਿਊਟੀ ਤੇ ਲੱਗੇ ਸਟਾਫ ਨਾਲ ਦੁਰਵਿਵਹਾਰ ਕਰਨ ਵਾਲਿਆਂ ਖਿਲਾਫ ਹੁਣ ਤੱਕ ਸੱਤ ਪਰਚੇ ਦਰਜ ਕੀਤੇ ਗਏ ਹਨ। ਪਿੰਡਾਂ 'ਚ ਟੈਸਟਿੰਗ ਟੀਮ ਦਾ ਵਿਰੋਧ ਕਰਨ ਦੀ ਥਾਂ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ। ਉਨ੍ਹਾਂ ਕਿਹਾ ਕਿ ਅਫਵਾਹਾਂ ਦੇ ਅਸਰ ਹੇਠ ਮੈਡੀਕਲ ਟੀਮ ਨਾਲ ਦੁਰਵਿਵਹਾਰ ਕਰਨ ਵਾਲੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਕੁਝ ਦਿਨਾਂ ਦੇ ਵਿੱਚ ਦੇਖਿਆ ਗਿਆ ਕਿ ਕਈ ਸ਼ਰਾਰਤੀ ਅਨਸਰਾਂ ਵੱਲੋਂ ਇਸ ਮੁਹਿੰਮ ਦੇ ਅਗੇਂਸਟ ਕਈ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ, ਰੂਮਰ ਮੌਂਗਰਿੰਗ ਕੀਤੀ ਜਾ ਰਹੀ ਹੈਗੀ ਹੈ। ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਹੈਂਡਲਸ ਤੇ, ਜਿਵੇਂ ਕਿ Twitter ਹੋ ਗਿਆ, ਭਾਵੇਂ WhatsApp ਹੋ ਗਿਆ, Facebook ਹੋ ਗਿਆ, Instagram ਹੋ ਗਿਆ, ਹੋਰ ਵੀ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈ, ਉਹਨਾਂ ਤੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਪ੍ਰਸ਼ਾਸਨ ਤੇ ਸਰਕਾਰ ਕੋਵਿਡ ਨੂੰ ਲੈ ਕੇ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਤੇ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਹੈ ਇਲਾਕੇ ਦੇ ਵਿੱਚ, ਜੋ ਕਿ ਸਰਾਸਰ ਗਲਤ ਹੈ ਤੇ ਇੱਕ ਕ੍ਰਿਮੀਨਲ ਐਕਟ ਹੈ। ਇਹ ਡਿਜ਼ਾਸਟਰ ਮੈਨੇਜਮੈਂਟ ਐਕਟ ਅਤੇ ਐਪੀਡੈਮਿਕ ਐਕਟ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਅਤੇ ਸੈਕਸ਼ਨ 188 IPC ਦੇ ਤਹਿਤ ਇਹਦੀ ਜਿਹੜੀ ਕਾਰਵਾਈ, ਕ੍ਰਿਮੀਨਲ ਕਾਰਵਾਈ ਬਣਦੀ ਹੈਗੀ ਹੈ। ਤੇ ਇਹਦੇ ਤਹਿਤ ਅਸੀਂ ਹੁਣ ਤੱਕ ਸੱਤ FIRਾਂ ਦਰਜ ਕੀਤੀਆਂ ਤੇ ਦੋਸ਼ੀ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਗਏ ਹੈ। ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਜੋ ਸਾਹਮਣੇ ਆ ਰਿਹਾ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਲੋਨੀਆਂ ਦੇ ਵਿੱਚ, ਕਈ ਜਗ੍ਹਾ ਤੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਵੱਲੋਂ ਜਦੋਂ ਸਰਕਾਰੀ ਵਿਭਾਗਾਂ ਵੱਲੋਂ, ਡਾਕਟਰਾਂ ਵੱਲੋਂ, ਸਿਹਤ ਕਰਮਚਾਰੀਆਂ ਵੱਲੋਂ, ਪੁਲਿਸ ਕਰਮਚਾਰੀਆਂ ਵੱਲੋਂ ਅਪਰੋਚ ਕੀਤਾ ਜਾਂਦਾ ਹੈ ਕਿ ਕੋਵਿਡ ਦੀ ਟੈਸਟਿੰਗ ਵਾਸਤੇ, ਉਹ ਮਾਈਕਰੋ ਕੰਟੇਨਮੈਂਟ ਜ਼ੋਨ ਹੋ ਸਕਦੇ ਆ ਜਾਂ ਕੰਟੇਨਮੈਂਟ ਜ਼ੋਨ ਹੋ ਸਕਦੇ ਆ, ਉਹਨਾਂ ਜ਼ੋਨਸ ਦੇ ਵਿੱਚ ਜੋ ਕਿ ਉਹਨਾਂ ਦੀ ਡਿਊਟੀ ਬਣਦੀ ਹੈ, ਸਰਕਾਰੀ ਡਿਊਟੀ ਹੈਗੀ ਹੈ ਕਿ ਟੈਸਟਿੰਗ ਕਰਨੀ, ਉਹਦੇ ਖਿਲਾਫ ਵੀ ਭਰਮ ਪੈਦਾ ਕੀਤੇ ਜਾਂਦੇ ਆ ਜਾਂ ਰੂਮਰ ਮੌਂਗਰਿੰਗ ਕੀਤੀ ਜਾਂਦੀ ਹੈਗੀ ਹੈ। ਇਹਨਾਂ ਸਾਰੀਆਂ ਕੇਸਿਸ ਦੇ ਵਿੱਚ, ਪਲੱਸ ਜਿਨ੍ਹਾਂ ਕੇਸਿਸ ਦੇ ਵਿੱਚ ਡਾਕਟਰਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਜਾਂ ਸਰਕਾਰੀ ਮੁਲਾਜ਼ਮਾਂ ਦੇ ਉੱਤੇ, ਪੁਲਿਸ ਕਰਮਚਾਰੀਆਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਰੁਖ ਅਪਣਾ ਕੇ FIR ਦਰਜ ਕਰਕੇ ਜਿਹੜੇ ਵੀ ਅਕਿਊਜ਼ਡ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹੈਗੇ ਆ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.